ਆ ਨਾ ਬਾਈ ਰਾਤ 12 ਵੱਜ ਕੇ 44 ਮਿੰਟਾਂ ਤੇ ਕੈਂਟਰ ਆਇਆ ਸੀਗਾ ਤੇ ਆਪਾਂ CCTV ਕੈਮਰੇ 'ਚ ਵੀਡੀਓ ਵੀ ਕਢਾਈ ਆ ਉਹਦੀ। ਤੇ ਪਸ਼ੂਆਂ ਨੂੰ ਨਾ ਬਾਈ ਸੜਕ ਤੇ 15-16 ਪਸ਼ੂ ਸੀਗੇ, ਐਸ ਲੋਟ ਸੜਕ ਤੇ ਹੀ ਸਿੱਟ ਗਿਆ ਤੇ ਸਾਰਿਆਂ ਦੀਆਂ ਕਿਸੇ ਦੀ ਲੱਤ ਟੁੱਟ ਗਈ, ਕਿਸੇ ਦਾ ਢੂਆ ਟੁੱਟ ਗਿਆ। ਤੇ ਆਹ ਦੋ ਪਸ਼ੂ ਹੈਗੇ ਜਿਹੜੇ, ਇਹ ਇੱਕ ਵੱਛਾ ਹੈਗਾ, ਇੱਕ ਗਾਈ ਆ, ਇਹ ਤੜਫੀ ਜਾਂਦੇ ਹੈਗੇ। ਤੇ ਇਹਨਾਂ ਨੂੰ ਨਾ ਅਸੀਂ ਚੱਕ ਕੇ ਬਈ ਮੌੜ ਮੰਡੀ ਗਊਸ਼ਾਲਾ ਦੇ ਵਿੱਚ ਛੱਡ ਕੇ ਆਏ ਹੈਗੇ ਤੇ ਉੱਥੇ ਇਲਾਜ ਕਰਾਇਆ ਗਿਆ ਇਹਨਾਂ ਦਾ। ਤੇ ਇਹਨਾਂ ਦੇ ਸਾਰਾ ਦਿਨ ਤੜਫੀ ਗਏ, ਕਿਸੇ ਨੇ ਨਾਲ ਤਾਂ ਚੱਕੇ ਨਹੀਂ ਹੈਗੇ। ਤੇ ਇੱਕ ਇਹ ਬਾਈ ਇਹ ਬੰਦੇ ਦੀ ਨਾ ਜਿਹੜੇ ਦੀ ਵੀਡੀਓ ਪਾਈ ਹੈਗੀ, ਇਹ ਕੈਂਟਰ ਸਿਆਣ ਕੇ ਦੱਸਿਓ ਕਿਹੜੇ ਪਿੰਡ ਦਾ ਹੈਗਾ। ਇਹ ਤੇ ਜ਼ਰੂਰ ਬਣਦੀ ਕਾਰਵਾਈ ਕਰਾਂਗੇ ਅਸੀਂ, ਜਿੰਨੀ ਵੀ ਸਾਥੋਂ ਹੋਏ। ਤੇ ਜੇ ਕਿਤੇ ਇਹ ਸਾਡੇ ਡਿੱਕੇ ਅੜ ਗਿਆ, ਫੇਰ ਇਹਨੂੰ ਜਿਵੇਂ ਇਹਨਾਂ ਦੀਆਂ ਲੱਤਾਂ ਤੋੜੀਆਂ, ਫਿਰ ਅਸੀਂ ਇਹਨੂੰ ਉਸ ਲੋਟ ਦੱਸਾਂਗੇ ਵੀ ਹਾਂ ਬਈ ਐਂ ਸਿੱਟਦੇ ਹੁੰਦੇ ਪਸ਼ੂ ਤੇ ਐਂ ਇਹਨਾਂ ਦੀਆਂ ਲੱਤਾਂ ਟੁੱਟਦੀਆਂ ਗੀਆਂ। ਤੇ ਜ਼ਰੂਰ ਬਾਈ ਯਾਰ ਆਹ ਕੈਂਟਰ ਦੀ ਸਿਆਣ ਕਰਕੇ ਸਾਨੂੰ ਦੱਸਿਓ ਵੀ ਕਿਹੜੇ ਪਿੰਡ ਦਾ ਕੈਂਟਰ ਹੈ ਤੇ ਅਸੀਂ ਬਣਦੀ ਕਾਰਵਾਈ ਵੀ ਕਰਾਉਣੀ ਹੈਗੀ। ਤੇ ਜੇ ਕਿਤੇ ਇਹ ਰਾਤ ਬਰਾਤੇ ਸਾਡੇ ਡਿੱਕੇ ਆ ਗਿਆ ਸਿੱਟਦਾ ਪਸ਼ੂ, ਤੇ ਫਿਰ ਇਹ ਆਪਦਾ ਜ਼ਿੰਮੇਦਾਰ ਆਪ ਹੋਊਗਾ। ਫੇਰ ਨਾ ਕੱਲ੍ਹ ਨੂੰ ਕੋਈ ਬੰਦਾ ਕਹੇ ਵੀ ਕਿਉਂ ਬਾਈ ਇਹ ਕੁੱਟੇ ਜਾਂ ਕੀ ਕਰਿਆ, ਤੇ ਅਸੀਂ ਬਖਸ਼ਦੇ ਨੂੰ ਹੈ ਹੀ ਨਹੀਂ ਗੇ ਬਾਈ। ਤੇ ਇਹ ਵੀਡੀਓ ਨੂੰ ਬਾਈ ਇੱਕ ਪਸ਼ੂਆਂ ਦਾ ਦਰਦ ਸਮਝ ਕੇ ਸ਼ੇਅਰ ਕਰੋ ਤਾਂ ਕਿ ਇਹ ਕਿਸੇ ਮੁਲਾਜ਼ਮ ਕੋਲੇ ਜਾਵੇ ਤੇ ਇਹਨਾਂ ਦਾ ਬਾਈ ਨੱਥ ਪਾਈ ਜਾਵੇ ਬੰਦਿਆਂ ਦੇ। ਇਹ ਯਾਰ ਪਸ਼ੂ ਜਿੱਥੇ ਫਿਰਦੇ ਇਹਨਾਂ ਨੂੰ ਫਿਰਦੇ ਰਹਿਣ ਦਿਓ, ਇਹਨਾਂ ਨੂੰ ਚੱਕੋ ਨਾ। ਤੇ ਇਹ ਕੀ ਕਰਦੇ ਆ, ਇਹ ਬਾਈ ਇੱਕ ਪਿੰਡ ਨੇ ਬੌਰਗੇ ਰੱਖ ਲਏ ਤਾਂ ਉਸ ਪਿੰਡ 'ਚ ਇਹ ਪਸ਼ੂ ਨੂੰ ਖੜਨ ਦੇ, ਜੇ ਦੂਜਾ ਪਿੰਡ ਨਹੀਂ ਰੱਖਦਾ, ਉਹਦੇ ਪਿੰਡ ਜਾ ਕੇ ਸਿੱਟ ਆਉਂਦੇ ਵੀ ਆਪੇ ਲੋਕ ਅੱਕੇ ਹੋਏ ਪਸ਼ੂਆਂ ਨੂੰ ਦੇਖ ਕੇ ਵੀ ਬੌਰਗਿਆਂ ਨੂੰ ਸਾਨੂੰ ਰੱਖਣਗੇ ਵੀ ਪੈਸੇ ਦੇਣਗੇ। ਇੱਕ ਪੈਸੇ ਦੇ ਮਾਰੇ ਬਈ ਇਹਨਾਂ ਨੂੰ ਐਂ ਸਿੱਟਦੇ ਹੈਗੇ ਯਾਰ, ਕੋਈ ਭੈਣ ਚੋਦ ਜਮੇ ਹੀ ਨਹੀਂ ਤਰਸ ਆਉਂਦਾ ਇਹਨਾਂ ਨੂੰ। ਤੇ ਇਹਨੂੰ ਬੇਨਤੀ ਆ ਬਾਈ ਸਾਰਿਆਂ ਨੂੰ, ਕਿਰਪਾ ਕਰਕੇ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਵੱਧ ਤੋਂ ਵੱਧ, ਇੱਕ ਪਸ਼ੂਆਂ ਦਾ ਦਰਦ ਸਮਝ ਕੇ ਕਰ ਦਿਓ ਤਾਂ ਕਿ ਇਹ ਬੰਦੇ ਦਾ ਪਤਾ ਲੱਗ ਸਕੇ ਕਿਹੜੇ ਪਿੰਡੋਂ ਇਹ ਕੈਂਟਰ ਹੈਗਾ। ਇਹਦੇ ਮਗਰ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਆ। 12 ਵੱਜ ਕੇ 44 ਮਿੰਟਾਂ ਤੇ ਪਸ਼ੂ ਸਿੱਟ ਕੇ ਗਿਆ ਹੈਗਾ। ਤੇ ਬਾਈ ਜ਼ਰੂਰ ਇਹ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰੋ ਯਾਰ, ਹਨਾ, ਆਪਾਂ ਨੂੰ ਪਤਾ ਲੱਗ ਸਕੇ ਯਾਰ। ਪਸ਼ੂ ਜਿੱਥੇ ਫਿਰਦੇ ਫਿਰਦੇ ਰਹਿਣ ਦਿਓ, ਇਹਨਾਂ ਨੂੰ ਐਂ ਤਾਂ ਨਾ ਚੱਕ ਚੱਕ ਸਿੱਟੋ, ਇਹ ਕਿੰਨਾ ਕੁ ਤਾਂ ਇਹ ਨੁਕਸਾਨ ਕਰਦੇ ਹੈਗੇ। ਜਾਂ ਇਹਨਾਂ ਨੂੰ ਕਿਸੇ ਗਊਸ਼ਾਲਾ 'ਚ ਵਾੜ ਦਿਓ ਜੇ ਕੋਈ ਜ਼ਿਆਦਾ ਹੀ ਲੱਗਦਾ ਹੈਗਾ। ਘੱਟੋ ਘੱਟ ਮਾੜਾ ਮੋਟਾ ਤਰਸ ਤਾਂ ਕਰ ਲਓ ਯਾਰ। ਜੇ ਲਾਹੁਣੇ ਆ ਕਿਤੇ ਕੱਚੇ ਥਾਂ 'ਚ ਲਾਹ ਦਿਓ, ਜੇ ਤੁਹਾਨੂੰ ਨਹੀਂ ਸਰਦਾ ਹੈਗਾ ਵੀ ਕੋਈ ਤੰਗ ਕਰੇ ਬਿਨਾਂ ਲੋਕਾਂ ਨੂੰ। ਤੁਸੀਂ ਇਹਨਾਂ ਨੂੰ ਸੜਕਾਂ ਤੇ ਐਂ ਤਾਂ ਨਾ ਸਿੱਟੋ ਯਾਰ। ਰਾਤ ਬਰਾਤੇ ਜਦੋਂ ਚੀਜ਼ ਆਉਂਦੀ ਆ ਕੋਈ, ਅਗਲੇ ਨੂੰ ਪਤਾ ਨਹੀਂ ਲੱਗਦਾ, ਅਗਲਾ ਵੀ ਉੱਤੇ ਚੜ੍ਹਾ ਦਿੰਦਾ, ਮੁੜ ਕੇ ਐਕਸੀਡੈਂਟ ਹੋ ਜਾਂਦਾ ਹੈਗਾ, ਨਾਲੇ ਪਸ਼ੂ ਰਗੜਿਆ ਜਾਂਦਾ, ਨਾਲੇ ਮੰਨ ਕੇ ਬੰਦੇ ਦੇ ਸੱਟ ਵੱਜ ਜਾਂਦੀ ਹੈਗੀ। ਤੇ ਇਹ ਬੰਦੇ ਤੇ ਬਾਈ ਜ਼ਰੂਰ ਅਸੀਂ ਨੱਥ ਪਾਵਾਂਗੇ, ਮੁੜ ਕੇ ਤਾਂ ਨਹੀਂ ਇਹ ਪਸ਼ੂ ਸਿੱਟਦਾ ਹੈਗਾ। ਜੇ ਸਾਨੂੰ ਪਤਾ ਲੱਗ ਜੇ ਮਾੜਾ ਜਿਹਾ ਵੀ ਕਿਹੜੇ ਪਿੰਡੋਂ ਬੰਦਾ ਹੈਗਾ ਇਹ, ਤੇ ਇਹਨੂੰ ਦੱਸਾਂਗੇ ਫਿਰ ਅਸੀਂ ਬਾਈ ਵੀ ਪਸ਼ੂ ਕਿਵੇਂ ਸਿੱਟਦੇ ਹੁੰਦੇ ਹੈਗੇ। ਇਹਨੂੰ ਵੀਡੀਓ ਨੂੰ ਭਰਾ ਮੇਰੇ ਜ਼ਰੂਰ ਹਨਾ ਕਿਸੇ ਮੁਲਾਜ਼ਮ ਤੱਕ ਜਾਂ ਮੰਨ ਕੇ ਕੋਈ ਭਗਵੰਤ ਮਾਨ ਤੱਕ ਪਹੁੰਚਾਉਣ ਦੀ ਜ਼ਰੂਰ ਇਹਨੂੰ ਕੋਸ਼ਿਸ਼।